ਮਸ਼ੀਨ ਮੇਰੀ ਨਾ ਇੰਨਾ ਤੰਗ ਕਰ ਰਹੀ ਹੈ ਦੋ ਦਿਨਾਂ ਤੋਂ। ਪਹਿਲਾਂ ਤਾਂ ਮਸ਼ੀਨ 'ਚ ਧਾਗਾ ਫਸ ਗਿਆ, ਠੀਕ ਹੈ, ਭਾਰੀ ਚੱਲਣ ਲੱਗ ਗਈ। ਮੇਰੇ ਕੋਲ ਤੇਲ ਹੈ ਨਹੀਂ ਸੀਗਾ। ਦੇਖੋ ਮਸ਼ੀਨ ਵਾਲਾ ਆਵਾਜ਼ ਦੇਖੋ ਕਿਵੇਂ ਕਰਦੀ ਆ, ਠੀਕ ਹੈ। ਪਹਿਲਾਂ ਤਾਂ ਮੇਰੇ ਕੋਲ ਤੇਲ ਨਹੀਂ ਸੀਗਾ ਮਸ਼ੀਨ ਵਾਲਾ, ਵੀ ਮੈਂ ਇਹਨੂੰ ਤੇਲ ਦੇ ਕੇ ਧਾਗਾ ਕੱਢ ਦਿੰਦੀ। ਦੂਜੀ ਗੱਲ ਫੇਰ ਬੈਲਟ ਟੁੱਟ ਗਈ ਅਤੇ ਉੱਤੋਂ ਸੂਟ ਮੈਨੂੰ ਦੋ ਤਿੰਨ ਬਣਾਉਣੇ ਸੀਗੇ, ਦੋ ਕਿਸੇ ਦੇ, ਇੱਕ ਦੋ ਆਪਣੇ। ਦੋ ਦਿਨਾਂ 'ਚ ਮੇਰਾ ਇੰਨਾ ਕੰਮ ਰੁਕ ਗਿਆ। ਕੱਲ੍ਹ ਮੈਂ ਰਹੀ ਵੀ ਜੀ ਆਪਣੀ ਫਰੈਂਡ ਦੇ ਘਰ। ਹੁਣ ਸਵੇਰੇ ਸਵੇਰੇ ਆਪਾਂ ਸਭ ਤੋਂ ਪਹਿਲਾਂ ਮਸ਼ੀਨ ਨੂੰ ਨਾ ਤੇਲ ਦੇ ਕੇ ਰੱਖਦੇ ਹਾਂ, ਇੰਨੇ ਕੰਮ ਕਾਰ ਨਿਬੇੜਾਂਗੇ, ਉਸ ਤੋਂ ਬਾਅਦ ਮਸ਼ੀਨ ਨੂੰ ਸਾਫ਼ ਕਰਾਂਗੇ। ਅਤੇ ਬੈਲਟ ਵੀ ਮੈਂ ਮੰਗਵਾ ਲਈ, ਬੈਲਟ ਆਪਣੀ ਫਰੈਂਡ ਤੋਂ ਮੰਗਵਾਈ ਹੈ, ਫਰੈਂਡ ਨੇ ਮੈਨੂੰ ਲਿਆ ਕੇ ਦਿੱਤੀ ਹੈ। ਇਹ ਦੇਖੋ, ਇਹ ਬੈਲਟ ਵੀ ਆ ਗਈ। ਅਤੇ ਹੁਣ ਸਭ ਤੋਂ ਪਹਿਲਾਂ ਆਪਾਂ ਮਸ਼ੀਨ 'ਚੋਂ ਨਾ ਤੇਲ ਦਿੰਦੇ ਹਾਂ। ਤੇਲ ਵਾਲੀ ਕੁੱਪੀ ਵੀ ਨਾ ਮੇਰੀ ਜਨਾਬ ਜੀ ਨੇ ਗਰੀਸ ਪਾ ਕੇ ਖਰਾਬ ਕਰਤੀ। ਪਹਿਲਾਂ ਤਾਂ ਤੇਲ ਇਹ 'ਚੋਂ ਨਿਕਲ ਨਹੀਂ ਰਿਹਾ ਹੈਗਾ, ਸੂਈ ਨਾਲ ਇਹਦੇ 'ਚ ਕੋਈ ਨਾ ਸ਼ੇਕ ਕਰਕੇ ਫੇਰ ਆਪਾਂ ਮਸ਼ੀਨ ਨੂੰ ਦਿੰਦੇ ਹਾਂ ਤੇਲ। ਲੱਭ ਗਈ ਸੂਈ, ਲੱਭ ਗਈ। ਬਾਹਲਾ ਹੀ ਔਖਾ ਕੰਮ ਹੈ ਤਾਂ। ਓਹੋ, ਕੈਮਰਾ ਰੱਖ ਕੇ ਨਾ ਫਿਰ ਕਰਦੀ ਹਾਂ ਇਹ ਕੰਮ। ਸਟੈਂਡ ਤੋਂ ਮਸ਼ੀਨ ਨੂੰ ਉਤਾਰ ਕੇ ਨਾ ਚੰਗੀ ਤਰ੍ਹਾਂ ਨਵਾਤੀ ਮੈਂ, ਦੇਖੋ ਤੇਲ ਦੇ ਵਿੱਚ। ਬਾਅਦ ਦੇ ਵਿੱਚ ਆਪਾਂ ਕੁਛ ਟਾਈਮ ਬਾਅਦ ਆ ਕੇ ਦੇਖਾਂਗੇ, ਗੇੜਾ ਦੇਵਾਂਗੇ, ਜੇਕਰ ਸਹੀ ਚੱਲੀ ਤਾਂ ਠੀਕ ਹੈ, ਨਹੀਂ ਫਿਰ ਇਹਦੇ ਸੀਟਲ ਦੀ ਆਪਾਂ ਖੋਲ੍ਹ ਕੇ ਸਫਾਈ ਕਰਾਂਗੇ। ਨਾਲੇ ਆਹ ਸਟੈਂਡ ਤੋਂ ਉਤਰੀ ਹੋਈ ਹੈ ਮਸ਼ੀਨ, ਦੇਖੋ ਸਫਾਈ ਦੀ ਜ਼ਰੂਰਤ ਹੈ ਮਸ਼ੀਨ ਨੂੰ, ਚੰਗੀ ਤਰ੍ਹਾਂ ਸਾਫ਼ ਕਰਾਂਗੇ। ਇੱਕ ਘੰਟਾ ਪਈ ਰਹੀ ਮਸ਼ੀਨ ਤੇਲ ਦੇ ਕੇ ਜਦੋਂ ਮੈਂ ਰੱਖੀ, ਉਸ ਤੋਂ ਬਾਅਦ ਹੁਣ ਨਾ ਚੰਗੀ ਤਰ੍ਹਾਂ ਮੈਂ ਸਾਫ਼ ਕਰਨ ਲੱਗੀ ਹਾਂ ਮਸ਼ੀਨ ਨੂੰ। ਸੀਟਲ ਤਾਂ ਖੋਲ੍ਹਣ ਦੀ ਜ਼ਰੂਰਤ ਨਹੀਂ ਹੋਈ ਹੈਗੀ ਆਪਾਂ ਨੂੰ, ਕਿਉਂਕਿ ਮਸ਼ੀਨ ਆਟੋਮੈਟਿਕਲੀ ਹਲਕੀ ਚੱਲਣ ਲੱਗ ਗਈ। ਤੇਲ ਦੇ ਕੇ ਥੋੜ੍ਹਾ ਟਾਈਮ ਰੱਖ ਦਈਏ, ਫਿਰ ਪੁੱਠਾ ਗੇੜਾ ਦੇ ਦਈਏ ਨਾ, ਧਾਗਾ ਜੇਕਰ ਫਸਿਆ ਹੁੰਦਾ ਸੀਟਲ 'ਚੋਂ ਉਹ ਨਿਕਲ ਜਾਂਦਾ ਅਤੇ ਮਸ਼ੀਨ ਦੀ ਚੰਗੀ ਤਰ੍ਹਾਂ ਸਫਾਈ ਹੋ ਗਈ ਹੁਣ ਦੇਖੋ। ਅਤੇ ਹੁਣ ਫਟਾਫਟ ਸੂਟ ਸਟਿਚਿੰਗ ਕਰ ਦੇਣੇ ਨੇ। ਮਸ਼ੀਨ ਇੱਦਾਂ ਚੱਲੀ ਮੇਰੀ, ਚੱਲਣ ਦਾ ਮਸ਼ੀਨ ਦਾ ਪਤਾ ਵੀ ਨਹੀਂ ਚੱਲ ਰਿਹਾ। ਗਲਤੀ ਮੇਰੀ ਸੀਗੀ, ਕਾਫੀ ਦਿਨ ਹੋ ਗਏ ਸੀਗੇ ਸਫਾਈ ਨਹੀਂ ਕੀਤੀ ਮਸ਼ੀਨ ਦੀ, ਤਾਂ ਕਰਕੇ ਮਸ਼ੀਨ ਮੇਰੀ ਤੰਗ ਕਰ ਰਹੀ ਸੀਗੀ। ਜੇਕਰ ਆਪਾਂ ਟਾਈਮ 'ਤੇ ਓਇਲ ਦਿੰਦੇ ਰਹੀਏ ਨਾ ਮਸ਼ੀਨ ਨੂੰ ਤਾਂ ਬਹੁਤ ਵਧੀਆ ਚੱਲਦੀ ਹੈ ਮਸ਼ੀਨ। ਅਤੇ ਇਸ ਟਾਈਮ ਬਿਲਕੁਲ ਹੀ ਹਲਕੀ ਚੱਲ ਰਹੀ ਸੀਗੀ ਮਸ਼ੀਨ ਮੇਰੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਆਪਾਂ ਤਾਂ ਠੀਕ ਠਾਕ ਹਾਂ ਜੀ, ਤੁਸੀਂ ਸੁਣਾਓ, ਤੁਹਾਡੇ ਘਰ ਪਰਿਵਾਰ ਬੱਚੇ ਠੀਕ ਨੇ? ਕਿੱਦਾਂ ਨਿਕਲ ਰਹੀਆਂ ਨੇ ਸਭ ਦੀਆਂ ਛੁੱਟੀਆਂ? ਤੇ ਆਪਾਂ ਤਾਂ ਬਸ ਘਰੇ ਹੀ ਆ, ਛੁੱਟੀਆਂ ਦੇ ਵਿੱਚ ਕਿਧਰੇ ਗਏ ਨਹੀਂ ਹੈਗੇ। ਕੰਮ ਕਾਰ ਨਿਬੇੜ ਕੇ ਫ੍ਰੀ ਮੈਂ ਹੋ ਗਈ ਹਾਂ। ਜਿਵੇਂ ਕਿ ਤੁਹਾਨੂੰ ਦਿਖਾਇਆ ਹੀ ਸੀਗਾ, ਮੈਂ ਮਸ਼ੀਨ ਨੂੰ ਤੇਲ ਦੇ ਕੇ ਰੱਖਿਆ ਸੀਗਾ, ਫਿਰ ਮੈਂ ਮਸ਼ੀਨ ਸਾਫ਼ ਕਰ ਵੀ ਦਿੱਤੀ। ਮਸ਼ੀਨ ਬਹੁਤ ਵਧੀਆ ਚੱਲ ਰਹੀ ਹੈ, ਮਸ਼ੀਨ ਦੀ ਬੈਲਟ ਵੀ ਆਪਾਂ ਨੇ ਲਗਾ ਲਈ ਹੈ, ਮਸ਼ੀਨ ਮੇਰੀ ਠੀਕ ਠਾਕ ਹੋ ਗਈ ਹੈ। ਹੁਣ ਵਾਰੀ ਆਉਂਦੀ ਹੈ, ਸੂਟ ਕਟਿੰਗ ਕਰਦੀ ਸੀਗੀ ਜੋ ਉਸ ਦਿਨ ਪੈਂਡਿੰਗ ਰਹਿ ਗਿਆ ਸੀ, ਉਹਦੀ ਕਟਿੰਗ ਕਰਦੀ ਹਾਂ। ਅਤੇ ਮੇਰੀ ਨਾ ਇੱਕ ਸਬਸਕ੍ਰਾਈਬਰ ਹੈ, ਆਪਣੀ ਸਿਸਟਰ ਹੈ, ਇੱਥੇ ਗਲੀ ਵਿੱਚੋਂ ਹੀ ਆਪਣੇ, ਉਹ ਪੁੱਛਦੇ ਸੀਗੇ, ਕਹਿੰਦੇ ਵੀ ਤੁਸੀਂ ਸਲਵਾਰ ਕਿੱਦਾਂ ਕਟਿੰਗ ਕਰਦੇ ਹੋ, ਸ਼ੇਅਰ ਕਰਨਾ, ਕਿਉਂਕਿ ਉਹਨਾਂ ਨੂੰ ਮੇਰੀਆਂ ਸਲਵਾਰਾਂ ਬਹੁਤ ਪਸੰਦ ਨੇ। ਹੈਵੀ ਸਲਵਾਰਾਂ ਪਾਉਂਦੀ ਹਾਂ ਮੈਂ, ਪਟਿਆਲਾ ਸਲਵਾਰ ਜਿਹਨੂੰ ਕਹਿੰਦੇ ਆ। ਸੌਖਾ ਜਿਹਾ ਤਰੀਕਾ ਸਲਵਾਰ ਕਟਿੰਗ ਕਰਨ ਦਾ, ਮੈਂ ਕਿਹਾ ਚਲੋ ਭੈਣ ਨਾਲ ਮੈਂ ਸ਼ੇਅਰ ਕਰ ਦਿੰਦੀ ਹਾਂ, ਕਿਉਂਕਿ ਸਲਵਾਰ ਮੈਂ ਕਟਿੰਗ ਕਰਨ ਲੱਗੀ ਸੀਗੀ ਹੁਣ, ਉਸ ਦਿਨ ਪੈਂਡਿੰਗ ਰਹਿ ਗਈ ਸੀਗੀ। ਮੈਂ ਕਿਹਾ ਕਟਿੰਗ ਕਰ ਲੈਂਦੀ ਹਾਂ, ਉਸ ਤੋਂ ਬਾਅਦ ਸੂਟ ਬਣਾਉਣ ਲੱਗਾਂਗੀ। ਸ਼ਰਟ ਬਣਾ ਕੇ ਨਾ ਫਿਰ ਫਰੈਸ਼ ਹੋਵਾਂਗੀ ਮੈਂ, ਕਿਉਂਕਿ ਫਰੈਸ਼ ਹੋਣ ਤੋਂ ਬਾਅਦ ਨਾ ਮੇਰਾ ਕੋਈ ਵੀ ਕੰਮ ਕਾਰ ਕਰਨ ਨੂੰ ਦਿਲ ਨਹੀਂ ਕਰਦਾ, ਫਿਰ ਤਾਂ ਨੀਂਦ ਚੜ੍ਹ ਜਾਂਦੀ ਹੈ। ਫਿਰ ਇਹ ਹੁੰਦਾ ਥੋੜ੍ਹਾ ਟਾਈਮ ਰੈਸਟ ਕਰ ਲਵਾਂ। ਜਿੰਨਾ ਟਾਈਮ ਨਹਾਈ ਨਹੀਂ, ਭਾਵੇਂ ਜਿੰਨਾ ਮਰਜ਼ੀ ਕੰਮ ਕਰਵਾ ਲਓ ਮੇਰੇ ਕੋਲ, ਉਨਾ ਟਾਈਮ ਨੀਂਦ ਨਹੀਂ ਮੈਨੂੰ ਚੜ੍ਹਦੀ ਹੈਗੀ। ਅਤੇ ਚਲੋ ਆਪਾਂ ਸਲਵਾਰ ਦਾ ਤਰੀਕਾ ਦੱਸ ਦਿੰਦੇ ਹਾਂ ਜੀ ਤੁਹਾਨੂੰ, ਨਿਸ਼ਾਨੀਆਂ ਲਾ ਲੈਂਦੀ ਹਾਂ, ਫਿਰ ਦਿਖਾਉਂਦੀ ਹਾਂ ਤੁਹਾਨੂੰ। ਕੱਪੜਾ ਦੇਖੋ ਮੈਂ ਫੋਲਡ ਕਰ ਲਿਆ ਅਤੇ ਨਿਸ਼ਾਨੀ ਵੀ ਮੈਂ ਲਗਾ ਲਈ। ਉੱਥੋਂ ਲੈ ਕੇ ਅਤੇ ਇੱਥੇ ਤੱਕ ਮੈਂ ਤੀਹ ਇੰਚ ਦੀ ਨਿਸ਼ਾਨੀ ਲਾਈ ਹੈ। ਪੈਂਤੀ ਇੰਚ ਦੀ ਮੇਰੀ ਸਲਵਾਰ ਹੈ, ਉਹ ਰੈਡੀ ਹੁੰਦੀ ਹੈ, ਠੀਕ ਹੈ। ਤੀਹ ਇੰਚ ਦੇ ਆਪਾਂ ਕੁੰਦੇ ਪਾ ਰਹੇ ਹਾਂ, ਉਸ ਤੋਂ ਬਾਅਦ ਪੰਜ ਇੰਚ ਇੰਚ ਦੀ ਆਪਾਂ ਬੈਲਟ ਪਾਵਾਂਗੇ ਅਤੇ ਇਹ ਡੇਢ ਇੰਚ ਮੈਂ ਮੂਹਰੀ ਲਈ ਰੱਖਿਆ। ਇੱਥੇ ਨੌ ਇੰਚ ਦੀ ਨਿਸ਼ਾਨੀ ਉੱਧਰ ਲੱਗ ਗਈ ਹੈ, ਠੀਕ ਹੈ ਜੀ। ਅਤੇ ਇੱਦਾਂ ਇਹ ਇੱਕ ਕੁੰਦਾ ਆਪਣਾ ਰੈਡੀ ਹੋ ਜਾਊਗਾ। ਫੁੱਲ ਸਲਵਾਰ ਇੱਦਾਂ ਹੀ ਕੱਢਦੇ ਹਾਂ ਆਪਾਂ, ਜਿੰਨਾ ਵੀ ਅਰਜ ਹੁੰਦਾ ਹੈ ਕੱਪੜੇ ਦਾ। ਜੇਕਰ ਆਪਾਂ ਵਿੱਚੋਂ ਗੋਡੇ ਕੱਢ ਦਿੰਦੇ ਹਾਂ, ਫਿਰ ਸਲਵਾਰ ਦੇ ਵਲ ਘੱਟ ਜਾਂਦੇ ਨੇ, ਠੀਕ ਹੈ ਜੀ। ਅਤੇ ਜੇਕਰ ਆਪਾਂ ਹੋਰ ਵਲ ਵਧਾਉਣੇ ਨੇ ਸਲਵਾਰ ਦੇ, ਇਹ ਤਾਂ ਪੂਰੇ ਅਰਜ ਦੇ ਵਲ ਹੋ ਗਏ, ਅਤੇ ਕਈ ਵਾਰੀ ਮੇਰੇ ਕੋਲ ਕੱਪੜਾ ਫਾਲਤੂ ਹੁੰਦਾ ਤਾਂ ਮੈਂ ਵਲ ਹੋਰ ਵੀ ਵਧਾ ਲੈਂਦੀ ਹਾਂ। ਕਿਵੇਂ ਵਧਾਉਂਦੀ ਹਾਂ, ਮੈਂ ਤੁਹਾਨੂੰ ਉਹ ਦੱਸਦੀ ਹਾਂ ਹੁਣ। ਅਤੇ ਆਪਾਂ ਦੇਖੋ ਤੁਹਾਨੂੰ ਦੱਸਦੇ ਹਾਂ ਕਿ ਨੌ ਇੰਚ ਉੱਧਰ ਨਿਸ਼ਾਨੀ ਜਿਹੜੀ ਆਪਾਂ ਲਾਈ ਹੈ ਆਸਣ ਦੀ, ਉਸ ਦੀ ਥਾਂ 'ਤੇ ਆਪਾਂ ਲਗਾਉਣੀ ਹੈ ਨਿਸ਼ਾਨੀ ਚੌਦਾਂ ਇੰਚ ਲਗਾ ਲਓ, ਭਾਵੇਂ ਪੰਦਰਾਂ ਇੰਚ ਲਗਾ ਲਓ, ਠੀਕ ਹੈ ਜੀ। ਚੌਦਾਂ ਪੰਦਰਾਂ ਇੰਚ ਦੀ ਨਿਸ਼ਾਨੀ ਆਪਾਂ ਤਾਂ ਲਗਾਉਣੀ ਹੈ ਜੇ ਆਪਣੇ ਕੋਲ ਇੱਧਰ ਦੇਖੋ ਤੀਹ ਇੰਚ ਦੀ ਨਿਸ਼ਾਨੀ, ਉੱਥੋਂ ਲੈ ਕੇ ਇੱਥੋਂ ਤੱਕ ਤੀਹ ਇੰਚ ਦੀ ਨਿਸ਼ਾਨੀ ਹੋ ਗਈ। ਅਤੇ ਜੇਕਰ ਆਪਣੇ ਕੋਲ ਇੱਥੋਂ ਜੋ ਆਸਣ ਰੱਖਣਾ ਪੰਦਰਾਂ ਇੰਚ ਇੱਧਰ ਵੀ ਹੈਗਾ, ਠੀਕ ਹੈ ਜੀ, ਪੰਦਰਾਂ ਇੰਚ ਇੱਧਰ ਹੈਗਾ ਅਤੇ ਉਸ ਤੋਂ ਬਾਅਦ ਫਾਲਤੂ ਕੱਪੜਾ ਹੋਰ ਹੈਗਾ ਜਿੱਥੇ ਜਿਵੇਂ ਕਿ ਇਹ ਕੱਪੜਾ ਘੱਟ ਹੈ, ਠੀਕ ਹੈ ਜੀ। ਇੱਥੇ ਪੰਦਰਾਂ ਇੰਚ ਤੋਂ ਬਾਅਦ ਕੱਪੜਾ ਹੋਰ ਅੱਗੇ ਪੰਦਰਾਂ ਇੰਚ ਤੱਕ ਦਾ ਹੋਣਾ ਚਾਹੀਦਾ। ਫਿਰ ਆਪਾਂ ਉਸ ਜੋ ਫਾਲਤੂ ਕੱਪੜਾ ਨਾ ਆਪਣਾ ਉਹਨੂੰ ਫੋਲਡ ਕਰ ਲਵਾਂਗੇ, ਚਾਰ ਤਹਿਆਂ ਕਰ ਲਵਾਂਗੇ ਅਤੇ ਜੋ ਆਪਾਂ ਆਸਣ ਦੀ ਥਾਂ 'ਤੇ ਪੰਦਰਾਂ ਇੰਚ ਦੀ ਨਿਸ਼ਾਨੀ ਲਾਈ ਹੈ ਨਾ, ਪੰਦਰਾਂ ਇੰਚ ਦੀ ਨਿਸ਼ਾਨੀ ਤੋਂ ਬਾਅਦ ਫਿਰ ਉਹ ਕੱਪੜੇ ਨੂੰ ਇੱਧਰਲੀ ਸਾਈਡ ਰੱਖ ਕੇ ਨਾ ਫਿਰ ਉੱਥੇ ਨੌ ਇੰਚ ਦੀ ਨਿਸ਼ਾਨੀ ਲਗਾ ਲੈਣੀ ਹੈ, ਠੀਕ ਹੈ ਜੀ। ਅਤੇ ਉਹ ਵਲ ਹੈ ਜਿਹੜੇ ਹੋਰ ਵੱਧ ਜੂਗਾ ਵਲਾਂ ਲਈ ਕੱਪੜਾ, ਮਤਲਬ ਕਿ ਆਹ ਇੱਕ ਪੂਰੀ ਅਰਜ ਹੈ ਜਿੰਨਾ ਕੱਪੜੇ ਦਾ, ਉਸ ਤੋਂ ਬਾਅਦ ਅਲੱਗ ਤੋਂ ਹੋਰ ਆਪਣਾ ਵਿੱਚ ਕੁੰਦੀਆਂ ਪਾ ਕੇ ਸਲਵਾਰ ਨੂੰ ਨਾ ਜਿਹੜਾ ਹੈਵੀ ਕਰ ਲੈਂਦੇ ਆ। ਮੈਂ ਬਹੁਤ ਹੈਵੀ ਹੈਵੀ ਸਲਵਾਰਾਂ ਪਾਈਆਂ ਨੇ ਇਸ ਤਰੀਕੇ ਨਾਲ। ਮੈਂ ਬਹੁਤ ਸਲਵਾਰਾਂ ਕਟਿੰਗ ਕਰ ਕਰਕੇ ਪਾਈਆਂ ਨੇ। ਇੱਕ ਸਲਵਾਰ ਤੁਹਾਨੂੰ ਮੈਂ ਕਟਿੰਗ ਕਰਕੇ ਦਿਖਾਵਾਂਗੀ। ਅੱਜ ਕੱਪੜਾ ਘੱਟ ਹੈ, ਨਹੀਂ ਤੇ ਮੈਂ ਤੁਹਾਨੂੰ ਅੱਜ ਹੀ ਦੱਸ ਦੇਣਾ ਸੀਗਾ। ਅਤੇ ਮੇਰੀ ਭੈਣ ਨਾ ਉਹ ਮੇਰੇ ਕੋਲੋਂ ਬਹੁਤ ਪੁੱਛਦੇ ਨੇ, ਸਲਵਾਰਾਂ ਦੇਖਦੇ ਰਹਿੰਦੇ ਨੇ ਮੇਰੀ ਹੈਵੀ ਹੈਵੀ ਸਲਵਾਰਾਂ, ਉਹਨੂੰ ਬਹੁਤ ਪਸੰਦ ਹੈ। ਮੈਂ ਕਿਹਾ ਚਲੋ ਅੱਜ ਉਹਨੂੰ ਮੈਂ ਇਹ ਗੱਲ ਦੱਸਦੀ ਹਾਂ। ਬਾਕੀ ਤੁਸੀਂ ਦੱਸਣਾ ਤੁਹਾਨੂੰ ਸਮਝ ਆਈ ਹੈ, ਠੀਕ ਹੈ, ਨਹੀਂ ਮੈਂ ਫਿਰ ਕਟਿੰਗ ਕਰਕੇ ਫਿਰ ਸਮਝਾਵਾਂਗੀ ਤੁਹਾਨੂੰ।
ਸੂਟ ਕੰਪਲੀਟ ਮੈਂ ਆਪਣਾ ਕਰ ਲਿਆ, ਸ਼ਰਟ ਤਰਪਾਈ ਲਈ ਦੇ ਆਈ ਹਾਂ ਆਪਣੀ ਦਰਾਣੀ ਨੂੰ ਅਤੇ ਸਲਵਾਰ ਵੀ ਬਣ ਚੁੱਕੀ ਹੈ। ਲਗਾਤਾਰ ਬੈਠ ਕੇ ਮੈਂ ਸੂਟ ਸੀਤਾ ਨਾ, ਬੈਕ 'ਚ ਪੇਨ ਵੀ ਹੋਣ ਲੱਗ ਗਿਆ। ਲਗਾਤਾਰ ਬੈਠੇ ਰਹਿੰਦੇ ਆ ਜਦੋਂ, ਫਿਰ ਬੈਕ 'ਚ ਪੇਨ ਹੋਣ ਲੱਗ ਜਾਂਦਾ, ਕਿਉਂਕਿ ਘਰ ਦੇ ਪਹਿਲਾਂ ਕੰਮਕਾਰ ਫਿਨਿਸ਼ ਕਰਕੇ ਉਸ ਤੋਂ ਬਾਅਦ ਹੀ ਮਸ਼ੀਨ 'ਤੇ ਬੈਠਦੇ ਹਾਂ ਆਪਾਂ। ਅਤੇ ਹੁਣ ਕਿਚਨ ਦੇ ਵਿੱਚ ਬਰਤਨ ਪਏ ਨੇ, ਸ਼ੇਕ ਬਣਾਇਆ ਅਤੇ ਉਸ ਤੋਂ ਪਹਿਲਾਂ ਬੱਚਿਆਂ ਨੇ ਖਾਣਾ ਖਾਧਾ, ਉਹ ਵੀ ਬਰਤਨ ਪਏ ਨੇ। ਅੱਜ ਮੈਨੂੰ ਇਹ ਸੀਗਾ, ਮੈਂ ਕਿਹਾ ਸੂਟ ਕੰਪਲੀਟ ਹੋ ਜੇ ਮੇਰਾ, ਸ਼ਾਮ ਨੂੰ ਉੱਠ ਕੇ ਨਿਬੇੜ ਲਾਂਗੀ ਕੰਮ। ਅਤੇ ਇੱਥੇ ਦੇਖੋ ਕਾਤਰਾਂ ਹੀ ਕਾਤਰਾਂ ਪਈਆਂ ਨੇ ਸੂਟ ਦੀਆਂ। ਇੱਧਰ ਬੈੱਡਰੂਮ 'ਚ ਵੀ ਝਾੜੂ ਲਗਾਉਣਾ, ਉਸ ਤੋਂ ਬਾਅਦ ਘੁੰਮਣ ਵੀ ਜਾਣਾ। ਫਰੈਂਡ ਦਾ ਫੋਨ ਆਇਆ, ਕਹਿੰਦੇ ਘੁੰਮਣਾ। ਮੈਂ ਕਿਹਾ ਚਲੋ ਜੀ, ਤੁਹਾਨੂੰ ਵੀ ਨਹੀਂ ਮੈਂ ਜਵਾਬ ਦਿੰਦੀ, ਨਿਰਾਸ਼ ਕਰਦੀ ਹੈਗੀ, ਘੁੰਮਣ ਚਲਾਂਗੇ ਆਪਾਂ। ਪਹਿਲੇ ਕੰਮ ਫਟਾਫਟ ਨਿਬੇੜ ਲੈਂਦੇ ਹਾਂ ਆਪਾਂ, ਆ ਕੇ ਇੱਕ ਸੂਟ ਵੀ ਕਟਿੰਗ ਕਰਨਾ ਹੋਰ। ਅਤੇ ਸਬਜ਼ੀ ਅੱਜ ਮੈਂ ਸਵੇਰੇ ਬਣਾ ਲਈ ਸੀਗੀ ਛੋਲਿਆਂ ਦੀ ਸਬਜ਼ੀ ਪਈ ਆ ਆਪਣੇ ਕੋਲ, ਹੋਰ ਕੁਛ ਨਹੀਂ ਬਣਾਉਂਦੀ। ਦਹੀਂ ਪਈ ਆ, ਉਹਦਾ ਰਾਇਤਾ ਬਣਾ ਲਵਾਂਗੇ ਨਾਲ। ਪਹਿਲਾਂ ਤਾਂ ਇੱਕ ਗਲਾਸ ਪਾਣੀ ਦਾ ਪੀਂਦੀ ਹਾਂ, ਪਿਆਸ ਬਹੁਤ ਲੱਗ ਰਹੀ ਹੈ। ਅਤੇ ਬੈੱਡਰੂਮ ਦਾ ਹਾਲ ਦੇਖ ਲਓ, ਕਾਤਰਾਂ ਹੀ ਕਾਤਰਾਂ ਦੇਖ ਲਓ। ਉਹ ਸੂਟ ਇੱਕ ਹੋਰ ਕੱਢ ਲਿਆ ਆਪਾਂ ਸਟਿਚਿੰਗ ਲਈ, ਓਹੋ ਕੱਟਾਂਗੀ ਆ ਕੇ ਉਹਨੂੰ ਵੀ।
ਇਹ ਹਾਲ ਹੈ ਦੇਖ ਲਓ ਮੇਰੀ ਕਿਚਨ ਦਾ। ਅੱਜ ਮਸ਼ੀਨ 'ਤੇ ਸੂਟ ਸਿਲਾਈ ਕਰਦੀ ਰਹੀ, ਕਿਚਨ ਵੱਲ ਨਹੀਂ ਆਇਆ ਗਿਆ। ਆਹ ਬਰਤਨ ਸਵੇਰ ਦੇ ਸਾਫ਼ ਕੀਤੇ ਹੋਏ ਇੱਦਾਂ ਹੀ ਪਏ ਨੇ। ਬੋਤਲਾਂ ਬੱਚਿਆਂ ਨੇ ਪੀ ਪੀ ਕੇ, ਦੋ ਬੋਤਲਾਂ ਇਹ ਬਾਹਰ ਰੱਖ ਰੱਖੀਆਂ, ਤੀਜੀ ਬੋਤਲ ਇਹ, ਇਹਦੇ 'ਚੋਂ ਅੱਧਾ ਅੱਧੀ ਬੋਤਲ ਤਾਂ ਪਈ ਹੈ। ਪਰ ਬੱਚੇ ਪਤਾ ਕੀ ਕਰਦੇ ਆ, ਫਰਿੱਜ ਦੇ ਵਿੱਚ ਨਹੀਂ ਲਗਾਉਂਦੇ। ਜੇ ਤਾਂ ਬੱਚਿਆਂ ਨੂੰ ਟੋਕਾ ਟਕਾਈ ਕਰਦੇ ਰਹੀਏ ਨਾ, ਫਿਰ ਇਹ ਬੰਦੇ ਬਣੇ ਰਹਿੰਦੇ ਨੇ। ਦੇਖ ਲਓ, ਅੱਜ ਮੈਂ ਸੂਟ ਸਿਲਾਈ ਕਰਦੀ ਰਹੀ, ਅੱਜ ਬੋਤਲਾਂ ਦਾ ਵੀ ਢੇਰ ਲਾਤਾ ਬੱਚਿਆਂ ਨੇ। ਚਲੋ ਮੈਂ ਕਿਚਨ ਕਲੀਨ ਕਰਦੀ ਹਾਂ, ਫਿਰ ਮਿਲ।
ਅੱਗੇ ਵਲੋਗ ਹੈਗਾ ਜੀ ਨੈਕਸਟ ਈਵਨਿੰਗ ਦਾ। ਸਵੇਰ ਦੀ ਬਿਜੀ ਸੀਗੀ, ਅੱਜ ਮੈਨੂੰ ਦੇਣੇ ਸੀਗੇ ਕੱਪੜੇ ਫਾਈਨਲ ਕਰਕੇ ਜੋ ਸਟਿਚਿੰਗ ਲਈ ਆਏ ਹੋਏ ਸੀਗੇ। ਪੰਜ ਵਜੇ ਤੱਕ ਦਾ ਟਾਈਮ ਦਿੱਤਾ ਹੋਇਆ ਸੀਗਾ, ਸਾਢੇ ਪੰਜ ਵਜੇ ਤੱਕ ਤਿਆਰ ਕੀਤੇ, ਉਹ ਲੈਣ ਵੀ ਛੇ ਵਜੇ ਆਏ ਅਤੇ ਅੱਜ ਮੈਂ ਫ੍ਰੀ ਹੋ ਗਈ। ਕਿਸੇ ਦੇ ਜੋ ਕੱਪੜੇ ਆ ਜਾਂਦੇ ਨੇ ਨਾ, ਉਹਨਾਂ ਦੀ ਵੀ ਟੈਨਸ਼ਨ ਹੁੰਦੀ ਹੈ। ਅਤੇ ਬਸ ਅੱਜ ਹੁਣ ਮੇਰੇ ਕੋਲ ਮੇਰੇ ਮੇਰੇ ਕੱਪੜੇ ਰਹਿ ਗਏ ਸਟਿਚਿੰਗ ਕਰਨ ਦੇ, ਉਹ ਮੈਂ ਜਦ ਮਰਜ਼ੀ ਕਰ ਲਵਾਂ, ਉਹਨਾਂ ਦੀ ਟੈਨਸ਼ਨ ਨਹੀਂ ਹੁੰਦੀ। ਦੋ ਤਿੰਨ ਦਿਨ ਲਗਾਤਾਰ ਆਪਾਂ ਸੂਟ ਸਿਲਾਈ ਕਰਦੇ ਰਹੇ, ਹੁਣ ਕੰਪਲੀਟ ਤਾਂ ਹੋ ਗਏ ਕੱਪੜੇ, ਪਰ ਕੱਪੜਿਆਂ ਦਾ ਢੇਰ ਲੱਗ ਗਿਆ ਧੋਣ ਵਾਲਿਆਂ ਦਾ। ਹੁਣ ਮਸ਼ੀਨ ਮੈਂ ਲਗਾ ਲਈ ਹੈ ਅਤੇ ਕਿਚਨ 'ਚ ਮੈਂ ਬਰਤਨ ਵਗੈਰਾ ਸਾਫ਼ ਕਰ ਆਈ ਹਾਂ, ਮੋਟਰ ਲਗਾਈ ਹੈ। ਆਪਾਂ ਨਾ ਗੱਡੀ ਸਾ ਸੋਰੀ ਗੱਡੀ ਧੋਣੀ ਹੈ। ਇੰਨੇ ਮਸ਼ੀਨ 'ਚ ਕੱਪੜੇ ਪਾਏ ਨੇ, ਗੇੜਾ ਖਾ ਰਹੀ ਹੈ ਨਾ ਮਸ਼ੀਨ, ਤਾਂ ਆਪਾਂ ਇੰਨੇ ਗੱਡੀ ਨੂੰ ਧੋਂਦੇ ਆ। ਲਾਈਟ ਨਹੀਂ ਸੀਗੀ ਪਹਿਲਾਂ, ਲੇਟ ਹੋ ਗਈ ਮੈਂ।
ਮਸ਼ੀਨ ਤੋਂ ਉੱਠ ਕੇ ਕੁਛ ਟਾਈਮ ਮੈਂ ਰੈਸਟ ਕੀਤੀ, ਫਿਰ ਉੱਠੀ ਹਾਂ, ਹੁਣ ਨਾਲ ਕੀਤੀ ਆ ਓਇਲਿੰਗ। ਬਾਅਦ ਦੇ ਵਿੱਚ ਵਾਲ ਧੋਵਾਂਗੀ, ਗੱਡੀ ਧੋ ਲੈਂਦੀ ਹਾਂ, ਕੱਪੜੇ ਧੋ ਲੈਂਦੀ ਹਾਂ, ਉਸ ਤੋਂ ਬਾਅਦ ਆਪਾਂ ਵਾਲ ਧੋਵਾਂਗੇ। ਵਾਲ ਧੋਣੇ ਆ ਮੈਂ ਹੁਣ। ਬੱਚੇ ਗਏ ਹੋਏ ਨੇ ਟਿਊਸ਼ਨ, ਜਨਾਬ ਜੀ ਲੈ ਆਉਣਗੇ ਉਹਨਾਂ ਨੂੰ। ਪਾਣੀ ਚੈੱਕ ਕਰਦੀ ਹਾਂ ਪਹਿਲਾਂ ਮੈਂ ਕਿ ਪਾਣੀ ਆਇਆ ਜਾਂ ਨਹੀਂ ਆਇਆ। ਮੋਟਰ ਤਾਂ ਮੈਂ ਲਗਾਤੀ, ਇਸ ਟਾਈਮ ਸਭ ਦੀਆਂ ਮੋਟਰਾਂ ਲੱਗੀਆਂ ਹੁੰਦੀਆਂ ਨੇ ਨਾ, ਕਈ ਵਾਰੀ ਪਾਣੀ ਆ ਜਾਂਦਾ ਅਤੇ ਕਈ ਵਾਰੀ ਨਹੀਂ ਵੀ ਆਉਂਦਾ। ਚੈੱਕ ਕਰਦੇ ਹਾਂ ਆਪਾਂ, ਪਾਣੀ ਆ ਰਿਹਾ। ਆਪਾਂ ਗੱਡੀ ਧੋ ਲੈਂਦੇ ਹਾਂ। ਗੱਡੀ ਦਾ ਤੁਹਾਨੂੰ ਹਾਲ ਦਿਖਾਉਂਦੀ ਹਾਂ ਮੈਂ। ਆਹ ਦੇਖੋ, ਬਹੁਤ ਭੈੜੀ ਲੱਗ ਰਹੀ ਆ। ਉੱਥੋਂ ਲੈ ਕੇ ਇੱਥੇ ਤੱਕ ਆ ਬਿੱਠਾਂ ਹੀ ਬਿੱਠਾਂ ਕੀਤੀਆਂ ਹੋਈਆਂ ਕਬੂਤਰਾਂ ਨੇ। ਉੱਤੇ ਉਹ ਮੋਟੀ 'ਤੇ ਬੈਠੇ ਹੁੰਦੇ ਨੇ ਕਬੂਤਰ, ਫਿਰ ਇੱਥੇ ਬੈਠ ਬਿੱਠਾਂ ਕਰੀ ਜਾਂਦੇ ਨੇ। ਭੈੜੀ ਲੱਗ ਰਹੀ ਹੈ ਗੱਡੀ ਮੈਨੂੰ। ਅਤੇ ਉਂਝ ਵੀ ਗੱਡੀ ਦੀ ਨਾ ਹਾਲਤ ਦੇਖ ਲਓ, ਡਸਟ ਇੰਨੀ ਜ਼ਿਆਦਾ ਨਾ, ਆਹ ਦੇਖ ਲਓ, ਤੁਹਾਨੂੰ ਡਸਟ ਨਹੀਂ ਦਿਖ ਰਹੀ, ਇੱਧਰੋਂ ਦਿਸੂਗੀ। ਹਾਂ ਦੇਖੋ, ਬੈਕ ਕੈਮਰਾ ਕਰਕੇ ਦਿਖਾਉਂਦੀ ਹਾਂ, ਦਿਸ ਨਹੀਂ ਰਹੀ। ਆਹ ਦੇਖ ਲਓ, ਇੰਨੀ ਡਸਟ ਪਈ ਹੋਈ ਹੈ ਗੱਡੀ 'ਤੇ। ਅਤੇ ਜਦੋਂ ਗੱਡੀ 'ਤੇ ਡਸਟ ਪਈ ਹੋਵੇ ਫਿਰ ਨਾਮ ਲਿਖਣ ਦਾ ਵੀ ਅਲੱਗ ਹੀ ਮਜ਼ਾ ਹੁੰਦਾ। ਆ ਦੇਖੋ, ਕਿਹਨੂੰ ਕਿਹਨੂੰ ਵਧੀਆ ਲੱਗਦਾ ਗੱਡੀ 'ਤੇ ਨਾਮ ਲਿਖਣਾ ਇੱਦਾਂ? ਮੈਨੂੰ ਬਹੁਤ ਵਧੀਆ ਲੱਗਦਾ। ਚਲੋ ਆਪਾਂ ਗੱਡੀ ਵਾਸ਼ ਕਰਦੇ ਹਾਂ ਪਹਿਲਾਂ। ਗੱਡੀ ਚਮਕਾਤੀ ਆਪਾਂ ਨੇ ਆਪਣੀ, ਦੇਖੋ ਇੰਨੀ ਗੰਦੀ ਹੋਈ ਪਈ ਸੀ ਨਾ, ਅਤੇ ਹੁਣ ਦੇਖੋ ਲਿਸ਼ ਲਿਸ਼ ਕਰੂਗੀ ਗੱਡੀ ਆਪਣੀ। ਪਰ ਗੱਡੀ ਦੀ ਯਾਦ ਆਪਾਂ ਨੂੰ ਉਦੋਂ ਹੀ ਆਉਂਦੀ ਆ ਜਦੋਂ ਕਿਧਰੇ ਜਾਣ ਦੀ ਹੋਵੇ ਤਿਆਰੀ। ਜਨਾਬ ਜੀ ਹੁਰੀ ਆ ਗਏ, ਆ ਕੇ ਉਹਨਾਂ ਨੇ ਤਾਂ ਏਸੀ ਕੀਤਾ ਔਨ, ਬਹਿ ਗਏ ਤਿੰਨੋਂ ਪਿਓ ਪੁੱਤ ਆਰਾਮ ਨਾਲ। ਮੈਂ ਕਿਹਾ ਮੇਰੇ ਨਾਲ ਗੱਡੀ ਵਾਸ਼ ਕਰਵਾ ਲਓ, ਕਿਸੇ ਨੇ ਨਹੀਂ ਮੇਰੀ ਗੱਲ ਮੰਨੀ, ਨਾ ਬੱਚਿਆਂ ਨੇ। ਜਨਾਬ ਜੀ ਨੂੰ ਤਾਂ ਚਲੋ ਕੀ ਕਹਿਣਾ ਸੀਗਾ, ਉਹ ਤਾਂ ਸਾਰੇ ਦਿਨ ਦੇ ਥੱਕੇ ਹਾਰੇ ਆਏ ਸੀਗੇ। ਬੱਚੇ ਟਿਊਸ਼ਨ ਗਏ ਸੀਗੇ, ਬਸ ਦੋ ਘੰਟੇ ਟਿਊਸ਼ਨ 'ਤੇ ਹੀ ਲਾ ਕੇ ਆਏ, ਬਾਕੀ ਬੱਚੇ ਸਾਰਾ ਦਿਨ ਫਰੀ ਹੁੰਦੇ ਨੇ। ਬੱਚੇ ਦੇਖ ਲਓ, ਬਾਹਰ ਵਿਹੜੇ 'ਚ ਵੀ ਗਿੱਲਾ ਹੀ ਗਿੱਲਾ ਹੋ ਗਿਆ, ਦੇਖ ਲਓ। ਬੱਚੇ ਕਿਹੜੀ ਗੇਮ ਖੇਡ ਰਹੇ ਹੈ? ਓਏ ਬੱਚਿਓ, ਕਿਹੜੀ ਗੇਮ ਖੇਡ ਰਹੇ ਹੈ? ਕੀ ਨਾਮ ਹੈ, ਕੀ ਨਾਮ ਹੈ ਗੇਮ ਦਾ? ਚੂਹਾ ਦੌੜ ਬਿੱਲੀ ਆਈ। ਪੱਕਾ ਨਾਮ ਨਹੀਂ ਪਤਾ ਜੀ, ਦੱਸਿਓ ਕਿ ਜਿਹਨੂੰ ਵੀ ਪਤਾ। ਸਾਰੇ ਬੱਚੇ ਡਰ ਕੇ ਡੋਗੀ ਤੋਂ।
ਸ਼ਾਮ ਦੇ ਟਾਈਮ ਹੀ ਟਾਈਮ ਹੁੰਦਾ ਬੱਚਿਆਂ ਕੋਲ ਖੇਡਣ ਦਾ। ਦਿਨ ਦੇ ਵਿੱਚ ਤਾਂ ਧੁੱਪ ਨੂੰ ਦੇਖ ਕੇ ਨਾ ਦਿਲ ਹੀ ਨਹੀਂ ਕਰਦਾ ਬਾਹਰ ਨਿਕਲਣ ਨੂੰ। ਕੁਛ ਮੈਂ ਗਿੱਲਾ ਕਰਤਾ ਅੱਜ ਇੱਥੇ, ਗਲਤ ਹੋ ਗਿਆ। ਸਵੇਰੇ ਆਪਾਂ ਧੋਂਦੇ ਆ ਨਾ ਇੱਥੇ ਰੈਂਪ, ਤਾਂ ਸੁੱਕ ਵੀ ਜਾਂਦਾ। ਸ਼ਾਮ ਦਾ ਅੱਜ ਬੱਚੇ ਸਾਰੇ ਤੰਗ ਹੋਣਗੇ। ਗੱਡੀ ਧੋਣੀ ਬਹੁਤ ਜ਼ਰੂਰੀ ਸੀਗੀ ਜੀ। ਚਲੋ ਹੁਣ ਆਹ ਮਿੱਟੀ ਕੱਢ ਦਿੰਨੇ ਆ ਆਪਾਂ, ਵਾਈਪਰ ਨਾਲ ਸਾਫ਼ ਕਰ ਲੈਂਦੇ ਆ। ਉਸ ਤੋਂ ਬਾਅਦ ਨਹਾਈ ਨਹਾਈ ਕਰਦੇ ਆ। ਗੱਡੀ ਵਾਸ਼ ਕਰਨ ਤੋਂ ਬਾਅਦ ਮਸ਼ੀਨ ਚੋਂ ਕੱਢੇ ਕੱਪੜੇ ਤੇ ਹੁਣ ਬਸ ਫਰੈਸ਼ ਹੋਣਾ ਰਹਿੰਦਾ ਏ। ਉਸ ਤੋਂ ਬਾਅਦ ਸ਼ਾਮ ਦੇ ਖਾਣੇ ਦੀ ਤਿਆਰੀ ਕਰਾਂਗੇ। ਤੇ ਆਹੀ ਸੀਗਾ ਆਪਣਾ ਅੱਜ ਦਾ ਵਲੌਗ। ਤੁਹਾਨੂੰ ਕਿਵੇਂ ਤੇ ਲੱਗਿਆ ਮੈਨੂੰ ਜ਼ਰੂਰ ਦੱਸਣਾ। ਅੱਜ ਦੇਖੋ ਨਾ, ਇਸ ਵਲੌਗ ਦੇ ਵਿੱਚ ਆਪਾਂ ਮਸ਼ੀਨ ਦੀ ਵੀ ਸਫਾਈ ਕੀਤੀ ਚੰਗੀ ਤਰ੍ਹਾਂ। ਮਸ਼ੀਨ ਬਹੁਤ ਵਧੀਆ ਚੱਲ ਰਹੀ ਹੈ ਹੁਣ। ਤੇ ਨਾਲ ਇੱਕ ਤੁਹਾਨੂੰ ਸਲਵਾਰ ਦੀ ਕਟਿੰਗ ਕਰਕੇ, ਸੋਰੀ, ਸਲਵਾਰ ਬਾਰੇ ਦੱਸਿਆ ਕਿ ਪਟਿਆਲਾ ਸਲਵਾਰ ਕਿੱਦਾਂ ਬਣਾਉਂਦੀ ਆ ਮੈਂ। ਕਟਿੰਗ ਤਾਂ ਨਹੀਂ ਕੀਤੀ ਕਿਉਂਕਿ ਕੱਪੜਾ ਮੇਰੇ ਕੋਲ ਐਕਸਟਰਾ ਨਹੀਂ ਸੀਗਾ, ਬਸ ਇੱਦਾਂ ਹੀ ਦੱਸਿਆ। ਜੇਕਰ ਤੁਹਾਨੂੰ ਸਮਝ ਆਇਆ ਠੀਕ ਹੈ, ਨਹੀਂ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਣਾ, ਮੈਂ ਕਿਸੇ ਦਿਨ ਕਟਿੰਗ ਕਰਕੇ ਵੀ ਦਿਖਾਵਾਂਗੀ। ਚਲੋ ਇਸੇ ਦੇ ਨਾਲ ਆਪਾਂ ਕਰ ਦਿੰਨੇ ਹਾਂ ਅੱਜ ਦੇ ਵਲੋਗ the and. ਮਿਲਾਂਗੇ ਕੱਲ ਤੁਹਾਨੂੰ ਇੱਕ ਨਿਊ ਵਲੋਗ ਵਿੱਚ, ਤਦ ਤੱਕ ਲਈ ਸੀ ਬਾਏ ਬਾਏ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ।